ਅਲਪਨ ਬਲਾਸ ਵਿੱਚ ਸ਼ਾਮਲ ਹੋਣ ਵਾਸਤੇ ਜੋ ਬੈਠੇ ਹਾਂ ਗਏ। ਜੇ ਤਾਂ ਪਹਿਲਾ ਬੈਠਾ ਜਦੋਂ ਬੁਲਾਰੇ ਹੋਏ ਸਾਰੇ ਬੁਲਾਰੇ ਬੈਠੇ। ਭਾਈ ਪਰਵਤ ਸਿੰਘ ਰਾਜਵਾਨ ਦੀ ਜੋ ਐਸੋਸੀਏਟ ਹੈ। ਜੋ ਰਾਜਵਾਨ ਦੀ ਪਰਵਾਨੀ ਹੈ। ਕਿ ਉਹਨਿਸਟਾ ਜੋ ਜਦਕਾ 14 ਥਾ ਜੋ ਸੁਪਰਨਾ ਹੈ ਉਹਦਾ ਦਿੱਕਿੰਦਾ। ਜੇਕਰ ਪਾਇਰ ਪਰਵਤ ਸਿੰਘ ਜੀ ਰਾਜਵਾਨਾ ਇਹਦੇ ਵੱਡੇ ਬੋਲ ਕਿਸੇ ਵੱਲ ਰਾਹ ਕਰਦੇ ਪਰਵਾਹੀ ਨਾ ਕਰਦੇ ਕਿ ਸ਼ਾਇਦ ਆ ਕੇ ਹਸਤੀਆਂ ਇਸ ਸੁਭਾਅ ਦੇ ਵਿੱਚ ਆਪ ਰੱਖਦੀਆਂ ਭਾਈ ਬਰਵਾਸ ਜਿਹੜੇ ਰਾਜੋ ਵਾਣਾ ਇਹਦਾ ਦਰਬਾਰ ਬਾਸ ਤੋਂ ਹੀ ਤਰੀ ਬਰਾਟ ਦਾ ਸਮਾਂ ਕਰਿਆ ਬੁਲਾ ਦਾਸ ਕਰਦਿਆਂ ਜਿੱਕਰ ਕੀਤਾ ਹੋ ਗੀਤ ਕੇ ਸਾਹਬ ਨੇ ਪ੍ਰਧਾਨਗੀ ਹੋਰਾਂ ਨੇ ਵਾਹਿਗੁਰੂ ਦੀ ਕਿਰਪਾ ਤੇ ਕੋਰੇ ਬੈਠਿਆ ਉਠਣ ਦਾ ਮਨ ਨਹੀਂ ਕਰਦਾ ਇੱਕ ਅਜੀਬ ਤਰ੍ਹਾਂ ਦੀ ਕਸ਼ਿਸ਼ ਹੈ ਉਹਨਾਂ ਦੇ ਵਿੱਚ 40x8 ਜਾਂ 10x10 ਦੀ ਫਾਂਸੀ ਦੀ ਚੱਕੀ ਵਿੱਚ ਰਹਿਣ ਵਾਲੇ ਫਾਂਸੀ ਦੇ ਹੰਡੇ ਦੇ ਤੇ ਘੁਰੇੜੇ ਇਹਨਾਂ ਦੀ ਚੱਕੀ ਹੈ ਪਰ ਕੋਈ ਸ਼ਿਕੰਤ ਕੋਈ ਸ਼ਿਕਵਾ ਕੋਈ ਗਿਲਾ ਕੋਈ ਡਰ ਉਹਨਾਂ ਦੇ ਮਨ ਵਿੱਚ ਬਿਲਕੁਲ ਨਹੀਂ ਔਰ ਜਦ ਵੀ ਦਰਦਿਆ ਕਰਦੇ ਆ ਦੇਖੇ ਵਾਂ ਆਸ ਕੀ ਲਿਆ ਤਾਂ ਪਿੱਛੇ ਕਰਨ ਵਾਸਤੇ ਚਾਰ ਪੁੱਤ ਆ। ਬੁਰਾ ਖੁਦਪ ਹੋਇਆ ਕਿ ਭਾਈ ਸਾਹਿਬ ਜੀ ਬੋਰਾਂ ਦੇ ਸਕੇ ਘਾ ਵੱਡੇ ਘਾਤ ਕਰ ਚਲਾਣਾ ਕਰ ਗਏ। ਟਿੱਕਾ ਹੋਣ ਲਈ ਕੀ ਵਕਿਆ ਨਾਟਿਆ। ਸਰੂਜੇ ਪਾਸੇ ਦੇਖ ਕਰਦੇ ਕਿ ਟੁੱਟੇ ਸੋਹਰੇ ਵਾਲਾ ਸਾਧ ਜਿ ਵਿਚਾਰੀ ਬਰਾਦਕਾਰੀ ਕਾਤਲ ਪੂਰੇ 6 ਸਾਲਾਂ ਦੇ ਵਿੱਚ ਮੇਰਾ ਖਿਆਲ ਹੈ ਕਿ ਸ਼ਹਿਰ ਦੇ 21-21 ਇਲਾਕਿਆਂ ਦੇ ਪਰੋਕ 10 ਵਾਰ ਤੋਂ ਜ਼ਿਆਦਾ ਵਾਹ ਆ ਚੁੱਕਾ ਹੈ। ਇਹ ਬਹੁਤ ਵੱਡਾ ਇੱਕ Haryana ਸਮੁੱਚ ਸੈਟਪੌਂਟ ਦੇ ਨਾਲ ਇੱਕ ਹੰਕਾਰ ਦਾ ਹੈ। ਪਾਈਪ ਲੋਸਿੰਗ ਰਾਜੋ ਵਾੜਾ ਤਲਾ ਨੇ ਹੋਪ ਕੀਤੀ। ਪੌਂਡ ਦੀ ਸੇਵਾ ਦਿੱਤੀ ਹੈ ਤਰਨਜ਼ੁਰ ਕੈਂਟ ਸੌਣ ਹੈ। ਜੇਕਰ ਹੁੰਦਾ ਹੈ ਕਿ 1983 ਵਿੱਚ ਬਾਰਫ ਦੇ ਕਾਮਰਾ ਸਹੁਮਤ ਨੇ ਕਹਿਤਾ ਕਿ ਤੋਪਾਂ ਨਾਲ ਫੌਜਾਂ ਚਾੜ ਕੇ ਸਤਖੰਡ ਸ੍ਰੀ ਹਰਮੰਦਰ ਸਾਹਿਬ ਤੇ ਹਮਲਾ ਕੀਤਾ। ਸ਼ਹੀਦਾਂ ਦਾ ਤਕਸੋਰਤ ਕਾਇਦੇਹੀ ਕੀਤੀ ਤੇ ਸਤਪੁਰਾਂ ਦੇ ਪਰਮ ਤੇ ਦਰਸ਼ਨ ਵਿਸ਼ਨਾਮ ਕਰਨ ਆਇਆਂ ਸੰਗਤਾਂ ਮਜ਼ਾਰਾ ਦੇ ਵਿੱਚ ਸ਼ਹੀਦ ਹੋਈਆਂ। ਔਰ ਉਸ ਤੋਂ ਬਾਅਦ ਇਹ ਲੌਰ ਪੰਜਾਬ ਵਿੱਚ ਸੁਣਿਆ। ਜੋ ਤਕਰੀਬਾ 1994 ਪਛਾਣ ਦਾ ਪਛਾਤਾ ਰਿਹਾ। ਪੰਜਾਬ ਦੀਆਂ ਸੜਕਾਂ ਪੰਜਾਬ ਦੇ ਖੇਤ ਪੰਜਾਬ ਦੀਆਂ ਗਲੀਆਂ ਪੰਜਾਬ ਦੇ ਮੈਦਾਨ ਦੇ ਪੁੱਤਰ ਸ਼ਾਇਦ ਕੋਈ ਵੀ ਸੜਕ ਕੋਈ ਗਲੀ ਕੋਈ ਖੇਤ ਭੁੱਲਿਆ ਤਬੂਅ ਐਸਾ ਨਹੀਂ ਕਿਤੇ ਝੂਠੇ ਪੁੱਛੇ ਕਾਲੇ ਬਣਾ ਕੇ ਕਿ ਇਸਕੇ ਨੌਜਵਾਨਾਂ ਦਾ ਕਤਲ ਇਹ ਹੰਗਾਮਾ ਕਰਦਾ ਵਿਆਪੂਤ ਦੋ ਕੇਸ ਕਰਦਾ ਹੈ ਕਿ ਦੇਰ ਨਾਲ ਪੰਜਾਬ ਵਿੱਚ ਵਾਪਰ ਜਾਣ ਦੇ ਬਾਅਦ ਹਜ਼ਾਰਾਂ ਪੰਜਾਬ ਦੇ ਪੁੱਤਰਾਂ ਦਾ ਸਰਕਾਰ ਨੇ ਸ਼ਹੀਦ ਕੀਤਾ ਹੈ

ਅਰਦਾਸ ਕਰਦੇ ਹਾਂ ਸਤਿ ਪੁਰਾਨੇ ਚਰਮਾ ਵਿੱਚ ਸਰਪਤ ਸਾਹਾ ਦੇ ਕਿਰਪਾ ਉਤੇਰ ਇਹ ਹਰ ਹਸਤਾ ਜਿਹੜਾ ਸਿਸਰਿਆ ਜੋ ਹੋਵੇ ਸਾਹਿਬ ਸੁਖ ਦੇ ਸਤਗੁਰੂ ਜੀ ਵਿਚੜੀ ਹੋਇਆ ਪਰ ਸਦੀਪ ਆਪਣੇ ਚਰਨਾਂ ਤੇ ਤਾਂ ਲੈ ਭਾਈ ਸਾਹਿਬ ਜੀ ਹੋਰਾਂ ਨੂੰ ਪਰਵਾਣ ਹੋ ਸਕੇ ਇਸ ਬੰਦਗੀ ਨਾਲ ਰੂਸ਼ ਤੇ ਬਾਰਾਂ ਮੁਖਤ ਲੋ ਭਾਰਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ ਕਰ ਔਰ ਅਰਦਾਸ ਹੈ ਹੁਣ ਚਰਮਾ ਵਿੱਚ ਕਿ ਭਾਈ ਪਰਵਾਸ ਜੀ ਰਾਜੋ ਆਣਾ 91 70 ਬਣੂ 30 30 ਸ਼ਬਦ ਕਿਹੜੇ ਨਾਲ ਬੋਲਸ ਹੁੰਦਾ ਹੈ ਤੱਤੇ ਦੇ ਅਧਿਤੀਵਾਹਾਤੀ ਜੰਗ ਦੇਣਾ ਤੇ 30 030 ਪਰ ਉਹਨੂੰ ਕੋ ਤੇਰ ਵੀ ਫਾਸ ਦੀ ਚੱਕੀ 8 ਬਾਏ 8 ਪੰ 10 ਬਾਏ 10 ਦੀ ਚੱਕੀ ਵਿੱਚ ਕੋਈ ਰਹਿ ਕੇ ਘਟ ਨਹੀਂ ਸਕਦਾ ਔਰ ਇਹਦੀ ਚੜ੍ਹਦੀ ਕਾਰਾਂ ਵਿੱਚ ਹੈ ਕਿ 37 ਅਸਰ ਹੁਣ ਸੁੱਕਾ ਹੈ ਭਾਈ ਸਾਹਿਬ ਜੀ ਇਹ ਵਿੱਚ ਹੈ 12 ਸਾਲ ਤੋਂ ਉਹਨਾਂ ਦੀ ਪਤਨੀ ਜਿਹੜੀ ਹੈ ਪੈਂਟਿੰਗ ਕਲੀ ਹੋਈ ਹੈ ਸ਼ਹੀਦ ਉਹਨੂੰ ਸੀਦੇ ਕਾਬਰਕਸਾਬ ਤੋਂ ਹੋ ਗਿਆ ਸੀ ਕਿ ਜਵਾਬ ਦੇਵੇ ਭਾਰਤ ਦੇ ਗ੍ਰਹਿ ਮੰਤਰੀ ਨੂੰ ਕਿ ਕਿਹੜੇ ਕਰੋ ਤੈਤ ਭਾਰੇ ਪਰਵਾਸ ਦੇ ਰਾਜੋਵਾਣਾ ਲੋਕ ਇਹਨੇ ਸਵਾਮਤ ਤੋਂ ਫਾਂਸੀ ਦੀ ਚੱਕੀ ਵਿੱਚ ਛੱਡਿਆ ਇਸ ਕਾਰਨ ਕਰਕੇ ਸੁਪਰੀ ਕੋਰਟ ਜਿਹੜੇ ਆਰਡਰ ਲੈ ਉਹਨਾਂ ਤੇ ਫੈਸਲਾ ਕੀਤਾ ਜਾ ਰਿਹਾ ਉਹਨਾਂ ਨੂੰ ਮੰਨਿਆ ਨਹੀਂ ਜਾ ਰਿਹਾ ਉਹ ਮੁੱਖ ਰੇ ਸੱਦਾ ਸੱਦਾ ਸਿੱਖਾਂ ਦੇ ਨਾਲ ਭਾਰਤ ਸਰਕਾਰ ਵੱਲੋਂ ਉਹ ਤੁਹਾਡੇ ਦਾਦ ਸਾਹਿਬ ਦੀ ਜ਼ਿੰਦਗੀ ਹੈ ਸਤਿਪੁਰ ਘਰ ਕਰ ਭਾਈ ਸਾਹਿਬ ਜੀ ਬੋਹਰਾਂ ਉਚਾਰਦੇ ਤਲਾ ਬਖਸ਼ਿਸਤ ਪਰਵਾਰ ਉਚਾਰਦੇ ਤਲਾ ਬਖਸ਼ਿਸਤ ਇੱਕ ਪਾਤਲਾ ਪਰਵਾਰ ਹੈ ਉਹਦੇ ਜਰਮੈਨ ਨੇ ਔਰ ਜਿੰਦਾ ਜੀ ਦਾ ਸਾਥ ਸਿਹੇ ਦਾਸ ਸਰ ਜੀ ਤੋਂ ਪਾਕਿਸਤਾਨ ਜੀ ਬੋਹਰਾਂ ਨੂੰ ਦਿੱਤਾ ਗਿਆ ਹੈ ਮੈਂ ਸਮੁੱਚੇ ਪਰਿਵਾਰ ਨਾਲ ਸਭ ਸਨਮਾਨੀਆਂ ਰਿਸ਼ਤੇਦਾਰਾਂ ਦੇ ਨਾਲ ਇਸ ਸਮੇਂ ਤੇ ਹਮਦਰਦੀ ਦਾ ਜ਼ਬਾਨ ਕਰਦਾ ਹੋਇਆ گرو چرمان کرتا ہوں کہ سب گرو جی پچھڑی آلما کو اپنے چرمے تھانے اور بھائی صاحب ہوا سمجھے پروار پروار ہمیشہ چڑھنے کی طرح کوشش کر واحو جی مارا خالصہ واحد